ਸਾਡਾ ਸਵਾਲ ਸੀ ਕਿ ਫੂਡ ਕਲਰ ਇਸ ਤਰ੍ਹਾਂ ਗਤੀ ਕਿਉਂ ਕਰ ਰਹੇ ਨੇ ਜਿਵੇਂ ਕਿ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ। ਆਓ ਇਸ ਨੂੰ ਸਮਝਦੇ ਹਾਂ। ਤਾਂ ਜਦੋਂ ਅਸੀਂ ਗਰਮ ਪਾਣੀ ਦੇ ਡੱਬੇ ਨੂੰ ਮੱਗ ਦੇ ਉੱਪਰ ਸੰਤੁਲਿਤ ਕਰਕੇ ਰੱਖਿਆ ਤਾਂ ਡੱਬੇ ਦੇ ਮੱਧ ਭਾਗ ਦਾ ਪਾਣੀ ਜ਼ਿਆਦਾ ਗਰਮ ਹੋ ਗਿਆ, ਜਦਕਿ ਡੱਬੇ ਦੇ ਕਿਨਾਰਿਆਂ ਤੇ ਜੋ ਪਾਣੀ ਸੀ ਉਹ ਕਮਰੇ ਦੇ ਤਾਪਮਾਨ ਤੇ ਸੀ। ਇਸ ਲਈ ਇਹ ਮੱਧ ਭਾਗ ਦੀ ਤੁਲਨਾ ਵਿੱਚ ਠੰਡਾ ਸੀ। ਡੱਬੇ ਦੇ ਮੱਧ ਭਾਗ ਵਿੱਚ ਕਿਨਾਰਿਆਂ ਦੀ ਤੁਲਨਾ ਵਿੱਚ ਜ਼ਿਆਦਾ ਗਰਮ ਪਾਣੀ ਹੈ, ਪਰ ਇਹ ਉੱਪਰ ਕਿਉਂ ਉੱਠ ਰਿਹਾ ਹੈ? ਇਸ ਦਾ ਕਾਰਨ ਇਹ ਹੈ ਕਿ ਇਹ ਆਪਣੇ ਆਸ-ਪਾਸ ਦੇ ਪਾਣੀ ਦੀ ਤੁਲਨਾ ਵਿੱਚ ਹਲਕਾ ਹੈ। ਜਦੋਂ ਪਾਣੀ ਗਰਮ ਹੋ ਜਾਂਦਾ ਹੈ ਤਾਂ ਉਹ ਹਲਕਾ ਹੋ ਜਾਂਦਾ ਹੈ ਤੇ ਉੱਪਰ ਉੱਠਣ ਲੱਗਦਾ ਹੈ। ਇਹੀ ਸਿਧਾਂਤ ਹਵਾ ਤੇ ਵੀ ਲਾਗੂ ਹੁੰਦਾ ਹੈ। ਜਦੋਂ ਹਵਾ ਗਰਮ ਹੋ ਜਾਂਦੀ ਹੈ ਤਾਂ ਇਹ ਆਸ-ਪਾਸ ਦੀ ਹਵਾ ਦੀ ਤੁਲਨਾ ਵਿੱਚ ਹਲਕੀ ਹੋ ਜਾਂਦੀ ਹੈ ਤੇ ਉੱਪਰ ਉੱਠਣ ਲੱਗਦੀ ਹੈ। ਤੁਸੀਂ ਉਬਲਦੇ ਹੋਏ ਪਾਣੀ ਤੋਂ ਭਾਫ਼ ਬਣਦੇ ਹੋਏ ਜ਼ਰੂਰ ਦੇਖੀ ਹੋਵੇਗੀ, ਪਰ ਅਸੀਂ ਭਾਫ਼ ਨੂੰ ਹਮੇਸ਼ਾ ਉੱਪਰ ਉੱਠਦੇ ਹੋਏ ਦੇਖਦੇ ਹਾਂ, ਹੈ ਨਾ? ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਭਾਫ਼ ਆਪਣੇ ਆਸ-ਪਾਸ ਦੀ ਹਵਾ ਦੀ ਤੁਲਨਾ ਵਿੱਚ ਗਰਮ ਅਤੇ ਹਲਕੀ ਹੁੰਦੀ ਹੈ। ਇਸੇ ਤਰ੍ਹਾਂ ਗਰਮ ਪਾਣੀ ਨਾਲ ਭਰੇ ਡੱਬੇ ਵਿੱਚ ਮੱਧ ਭਾਗ ਵਾਲੇ ਭਾਗ ਦਾ ਪਾਣੀ ਜ਼ਿਆਦਾ ਗਰਮ ਹੈ ਤੇ ਇਸ ਲਈ ਇਹ ਉੱਪਰ ਉੱਠ ਰਿਹਾ ਹੈ, ਤੇ ਜਿਵੇਂ ਹੀ ਗਰਮ ਪਾਣੀ ਉੱਪਰ ਉੱਠਦਾ ਹੈ ਉਹ ਆਪਣੇ ਨਾਲ ਲਾਲ ਫੂਡ ਕਲਰ ਨੂੰ ਵੀ ਉੱਪਰ ਲੈ ਜਾਂਦਾ ਹੈ। ਇਹੀ ਕਾਰਨ ਹੈ ਕਿ ਸਾਨੂੰ ਲਾਲ ਰੰਗ ਉੱਪਰ ਉੱਠਦਾ ਹੋਇਆ ਦਿਖਾਈ ਦਿੰਦਾ ਹੈ। ਇਸ ਤੋਂ ਬਾਅਦ ਜਿਵੇਂ ਹੀ ਵਿਚਕਾਰਲਾ ਪਾਣੀ ਉੱਪਰ ਉੱਠਦਾ ਹੈ, ਕਿਨਾਰਿਆਂ ਦਾ ਤੁਲਨਾਤਮਕ ਠੰਡਾ ਪਾਣੀ ਹੇਠਾਂ ਵੱਲ ਚੱਲ ਕੇ ਵਿਚਕਾਰ ਆਉਣ ਲੱਗਦਾ ਹੈ। ਇਸ ਲਈ ਅਸੀਂ ਦੇਖਦੇ ਹਾਂ ਕਿ ਨੀਲਾ ਫੂਡ ਕਲਰ ਵਿਚਕਾਰ ਵੱਲ ਜਾ ਰਿਹਾ ਹੈ ਤੇ ਜਦੋਂ ਕਿਨਾਰਿਆਂ ਦਾ ਪਾਣੀ ਵਿਚਕਾਰ ਚਲਾ ਜਾਂਦਾ ਹੈ ਤਾਂ ਉਹ ਵੀ ਗਰਮ ਹੋ ਕੇ ਉੱਪਰ ਉੱਠਣ ਲੱਗਦਾ ਹੈ, ਜਿਸ ਨੂੰ ਅਸੀਂ ਅੰਤ ਵਿੱਚ ਨੀਲੇ ਫੂਡ ਕਲਰ ਦੇ ਨਾਲ ਉੱਪਰ ਉੱਠਦੇ ਹੋਏ ਦੇਖ ਸਕਦੇ ਹਾਂ। ਇਹ ਪ੍ਰਕਿਰਿਆ ਚੱਲਦੀ ਰਹਿੰਦੀ ਹੈ ਤੇ ਇਸ ਤਰ੍ਹਾਂ ਸਾਰਾ ਪਾਣੀ ਗਰਮ ਹੋ ਜਾਂਦਾ ਹੈ। ਤਾਪ ਦੇ ਟਰਾਂਸਫਰ ਹੋਣ ਦੇ ਇਸ ਤਰੀਕੇ ਨੂੰ ਸੰਵਹਨ ਕਹਿੰਦੇ ਨੇ। ਇਸ ਤਰੀਕੇ ਵਿੱਚ ਸੰਪੂਰਨ ਪਦਾਰਥ ਗਤੀ ਕਰਦਾ ਹੈ। ਇੱਥੇ ਪਾਣੀ ਖੁਦ ਗਤੀ ਕਰ ਰਿਹਾ ਹੈ ਤੇ ਇਸ ਨੂੰ ਅਸੀਂ ਫੂਡ ਕਲਰ ਦੀ ਗਤੀ ਦੇ ਮਾਧਿਅਮ ਤੋਂ ਦੇਖ ਸਕਦੇ ਹਾਂ। ਪਰ ਸੰਵਹਨ ਸਿਰਫ ਪਾਣੀ ਵਿੱਚ ਹੀ ਨਹੀਂ ਹੁੰਦਾ, ਅਸੀਂ ਹਵਾ ਵਿੱਚ ਵੀ ਸੰਵਹਨ ਦੀ ਪ੍ਰਕਿਰਿਆ ਨੂੰ ਦੇਖ ਸਕਦੇ ਹਾਂ। ਗਰਮ ਹਵਾ ਉੱਪਰ ਉੱਠਦੀ ਹੈ ਤੇ ਠੰਡੀ ਹਵਾ ਹੇਠਾਂ ਆਉਂਦੀ ਹੈ। ਤੁਸੀਂ ਘਰਾਂ ਵਿੱਚ ਐਗਜ਼ੌਸਟ ਫੈਨਸ ਨੂੰ ਕਮਰਿਆਂ ਦੀਆਂ ਦੀਵਾਰਾਂ ਦੇ ਉੱਪਰੀ ਭਾਗ ਵਿੱਚ ਲੱਗੇ ਹੋਏ ਦੇਖਿਆ ਹੋਵੇਗਾ, ਹੈ ਨਾ? ਪਰ ਇਹ ਉੱਪਰੀ ਭਾਗ ਵਿੱਚ ਕਿਉਂ ਲਾਏ ਜਾਂਦੇ ਨੇ? ਮੱਧ ਭਾਗ ਜਾਂ ਹੇਠਲੇ ਭਾਗ ਵਿੱਚ ਕਿਉਂ ਨਹੀਂ ਲਾਏ ਜਾਂਦੇ? ਤਾਂ ਇਸ ਦਾ ਕਾਰਨ ਇਹ ਹੈ ਕਿ ਸਾਡਾ ਸਰੀਰ ਤੇ ਨਾਲ ਹੀ ਟੀਵੀ, ਫਰਿੱਜ ਅਜਿਹੇ ਸਾਰੇ ਉਪਕਰਨ ਗਰਮੀ ਛੱਡਦੇ ਨੇ, ਜਿਸ ਨਾਲ ਇਹਨਾਂ ਦੇ ਆਸ-ਪਾਸ ਦੀ ਹਵਾ ਗਰਮ ਹੋ ਕੇ ਕਮਰੇ ਵਿੱਚ ਉੱਪਰ ਵੱਲ ਉੱਠਦੀ ਹੈ। ਹੁਣ ਜੇ ਕਮਰੇ ਦੇ ਉੱਪਰੀ ਭਾਗ ਵਿੱਚ ਐਗਜ਼ੌਸਟ ਫੈਨ ਲੱਗਿਆ ਹੈ ਤਾਂ ਉਹ ਇਸ ਗਰਮ ਹਵਾ ਨੂੰ ਕਮਰੇ ਤੋਂ ਬਾਹਰ ਕੱਢ ਸਕਦਾ ਹੈ ਤੇ ਇਸ ਗਰਮ ਹਵਾ ਦੁਆਰਾ ਖਾਲੀ ਕੀਤੇ ਗਏ ਸਥਾਨ ਨੂੰ ਭਰਨ ਲਈ ਬਾਰੀਆਂ ਅਤੇ ਦਰਵਾਜ਼ਿਆਂ ਤੋਂ ਤੁਲਨਾਤਮਕ ਠੰਡੀ ਹਵਾ ਕਮਰੇ ਦੇ ਅੰਦਰ ਆ ਜਾਂਦੀ ਹੈ। ਇਸ ਤਰ੍ਹਾਂ ਐਗਜ਼ੌਸਟ ਫੈਨ ਕਮਰੇ ਦੀ ਹਵਾ ਨੂੰ ਸ਼ੁੱਧ ਕਰਨ ਵਿੱਚ ਮਦਦ ਕਰਦਾ ਹੈ। ਇਹ ਕਮਰੇ ਦੇ ਅੰਦਰ ਦੀ ਹਵਾ ਨੂੰ ਥੋੜ੍ਹਾ ਠੰਡਾ ਬਣਾਏ ਰੱਖਣ ਵਿੱਚ ਵੀ ਮਦਦ ਕਰਦਾ ਹੈ। ਇਸੇ ਤਰ੍ਹਾਂ ਅਸੀਂ ਚਿਮਨੀਆਂ ਵਿੱਚ ਵੀ ਸੰਵਹਨ ਦੀ ਪ੍ਰਕਿਰਿਆ ਨੂੰ ਦੇਖ ਸਕਦੇ ਹਾਂ। ਭੱਠੀ ਵਿੱਚ ਜਦੋਂ ਚੀਜ਼ਾਂ ਨੂੰ ਸਾੜਿਆ ਜਾਂਦਾ ਹੈ ਤਾਂ ਇਸ ਤੋਂ ਬਣਨ ਵਾਲਾ ਗਰਮ ਧੂੰਆਂ ਉੱਪਰ ਉੱਠਦਾ ਹੈ ਤੇ ਇਸ ਨੂੰ ਚਿਮਨੀ ਦੇ ਰਾਹੀਂ ਬਾਹਰ ਕੱਢ ਦਿੱਤਾ ਜਾਂਦਾ ਹੈ।